ਤਾਂ ਸੜਕੀ ਹਾਦਸੇ ਜਿੱਥੇ ਇੱਕ ਪਾਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤਸਵੀਰਾਂ, ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਹੈ, ਇਸਨੇ ਵੀ ਇੱਕ ਵਾਰੀ ਸਾਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਗੱਲ ਹੀ ਕੁਝ ਅਜਿਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ, ਇੱਕ ਸਿਵਲ ਵਰਦੀ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ ਹੈ ਜੋ ਕਿ ਡਿਊਟੀ ਤੋਂ ਘਰ ਵਾਪਸ ਜਾ ਰਿਹਾ ਸੀ। ਰਸਤੇ ਦੇ ਵਿੱਚ ਡਰਾਈਵ ਕਰ ਰਿਹਾ ਹੁੰਦਾ ਐਕਟਿਵਾ ਤੇ ਇਸ ਦੇ ਨਾਲ ਨਾਲ ਇੱਕ ਗੱਡੀ ਚੱਲ ਰਹੀ ਹੁੰਦੀ ਹੈ। ਗੱਡੀ ਓਵਰ ਸਪੀਡ ਹੁੰਦੀ ਹੈ, ਗੱਡੀ ਦਾ ਡਰਾਈਵਰ ਥੋੜਾ ਰੈਸ਼ ਡਰਾਈਵਿੰਗ ਕਰ ਰਿਹਾ ਹੁੰਦਾ ਤੇ ਇਹ ਪੁਲਿਸ ਕਾਂਸਟੇਬਲ ਹੋਣ ਦੇ ਨਾਤੇ ਉਸ ਨੂੰ ਕਹਿੰਦਾ ਹੈ ਕਿ ਗੱਡੀ ਦੀ ਸਪੀਡ ਹੌਲੀ ਰੱਖੋ ਤੇ ਰੂਲਸ ਦੇ ਹਿਸਾਬ ਦੇ ਨਾਲ ਗੱਡੀ ਚਲਾਓ। ਪਰ ਗੱਡੀ ਦਾ ਡਰਾਈਵਰ ਕਦੋਂ ਹੈਵਾਨ ਦਾ ਰੂਪ ਧਾਰਨ ਕਰ ਲੈਂਦਾ ਹੈ, ਪਤਾ ਨਹੀਂ ਲੱਗਦਾ। ਸੀਸੀਟੀਵੀ ਫੁਟੇਜ ਵਿੱਚ ਤੁਸੀਂ ਦੇਖੋ ਕਿੱਦਾਂ ਇਹ ਗੱਡੀ ਵਾਲਾ ਮਨ ਦੇ ਵਿੱਚ ਰੰਜਿਸ਼ ਰੱਖ ਲੈਂਦਾ ਹੈ ਤੇ ਇਸ ਕਾਂਸਟੇਬਲ ਨੂੰ ਪਿੱਛੋਂ ਧੱਕਾ ਮਾਰ ਦਿੰਦਾ ਹੈ, ਚਲਦੀ ਐਕਟਿਵਾ ਨੂੰ ਧੱਕਾ ਮਾਰ ਦਿੰਦਾ, ਟੱਕਰ ਮਾਰ ਦਿੰਦਾ, ਜਿਸ ਤੋਂ ਬਾਅਦ ਪੁਲਿਸ ਕਾਂਸਟੇਬਲ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਜਦੋਂ ਔਨ ਡਿਊਟੀ ਕਾਂਸਟੇਬਲ ਆਪਣੀ ਬਾਈਕ ਤੇ ਨੰਗਾਲੋਈ ਪੁਲਿਸ ਸਟੇਸ਼ਨ ਰੇਲਵੇ ਰੋਡ ਦੇ ਵੱਲ ਜਾ ਰਿਹਾ ਹੁੰਦਾ ਹੈ, ਤਾਂ ਇੱਥੇ ਦਿੱਲੀ ਪੁਲਿਸ ਦਾ ਬਿਆਨ ਹੈ, ਉਹਨਾਂ ਨੇ ਕਿਹਾ ਕਿ 30 ਸਾਲ ਦਾ ਕਾਂਸਟੇਬਲ, ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ, ਜੋ ਕਿ ਸਿਵਲ ਡਰੈਸ ਦੇ ਵਿੱਚ ਸੀ, ਤੇਜ਼ ਰਫ਼ਤਾਰ ਇੱਕ ਕਾਰ ਨੂੰ ਜਾਂਦੇ ਦੇਖਿਆ ਗਿਆ। ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਹੈ ਇਹ ਹਾਦਸਾ ਵਾਪਰਿਆ। ਲਾਪਰਵਾਹੀ ਨਾਲ ਇਹ ਡਰਾਈਵਰ ਗੱਡੀ ਚਲਾ ਰਿਹਾ ਸੀ ਤੇ ਕਾਂਸਟੇਬਲ ਸੰਦੀਪ ਨੇ ਉਹਨੂੰ ਰੋਕਿਆ ਤੇ ਸਪੀਡ ਘੱਟ ਕਰਨ ਲਈ ਕਿਹਾ। ਇਸ ਗੱਲ ਤੇ ਡਰਾਈਵਰ ਨੇ ਅਚਾਨਕ ਆਪਣੀ ਸਪੀਡ ਵਧਾ ਦਿੱਤੀ ਤੇ ਕਾਂਸਟੇਬਲ ਦੀ ਬਾਈਕ ਨੂੰ ਪਿੱਛੋਂ ਹੀ ਟੱਕਰ ਮਾਰ ਦਿੱਤੀ। ਫਿਰ ਕਾਂਸਟੇਬਲ ਨੂੰ ਬਾਈਕ ਜਿਹੜਾ ਉਹਦੇ ਨਾਲ ਹੀ ਸੜਕ ਦੇ ਉੱਤੇ 10 ਮੀਟਰ ਤੱਕ ਘਸੀਟਿਆ ਗਿਆ ਤੇ ਫਿਰ ਕਾਰ ਦੂਜੀ ਕਾਰ ਟਕਰਾ ਜਾਂਦੀ ਹੈ। ਘਟਨਾ ਤੋਂ ਬਾਅਦ ਆਰੋਪੀ ਫਰਾਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਉੱਥੇ ਹੀ ਇਸ ਪੁਲਿਸ ਕਾਂਸਟੇਬਲ ਦੇ ਹੱਤਿਆ ਦੇ ਮਾਮਲੇ ਦੇ ਵਿੱਚ ਹੁਣ ਦੋ ਲੋਕ ਫਰਾਰ ਦੱਸੇ ਜਾ ਰਹੇ ਨੇ ਤੇ ਉੱਥੇ ਹੀ ਸੰਦੀਪ ਇਸ ਕਾਂਸਟੇਬਲ ਨੂੰ ਉਸੇ ਵੇਲੇ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਬਾਅਦ ਦੇ ਵਿੱਚ ਇੱਥੋਂ ਦੇ ਹੋਰ ਜਿਹੜੇ ਰੈਫਰ ਕਰ ਦਿੱਤੇ ਜਾਂਦੇ ਨੇ ਹਸਪਤਾਲ ਦੇ ਵਿੱਚ, ਉਹਨਾਂ ਨੂੰ ਸਿਰ ਦੇ ਵਿੱਚ ਕਈ ਸੱਟਾਂ ਲੱਗੀਆਂ ਨੇ ਤੇ ਨਾਲ ਹੀ ਉਹਨਾਂ ਦੀ, ਤੁਹਾਨੂੰ ਦੱਸ ਦਈਏ, ਮੌਤ ਵੀ ਹੋ ਗਈ ਹੈ। ਪੁਲਿਸ ਨੇ ਕਾਰ ਤੇ ਕਾਂਸਟੇਬਲ ਦੀ ਬਾਈਕ ਬਰਾਮਦ ਕਰ ਲਈ ਹੈ। ਪੁਲਿਸ ਨੇ ਦੱਸਿਆ ਕਿ ਇੱਥੇ ਬੀਐਨਐਸ ਦੀ ਧਾਰਾ 103 ਤਹਿਤ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ ਤੇ ਜਾਂਚ ਪੜਤਾਲ ਸ਼ੁਰੂ ਹੋ ਚੁੱਕੀ ਹੈ। ਤਾਂ ਸੜਕੀ ਹਾਦਸੇ ਜਿੱਥੇ ਇੱਕ ਪਾਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤਸਵੀਰਾਂ, ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਹੈ, ਇਸਨੇ ਵੀ ਇੱਕ ਵਾਰੀ ਸਾਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਗੱਲ ਹੀ ਕੁਝ ਅਜਿਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ, ਇੱਕ ਸਿਵਲ ਵਰਦੀ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ ਹੈ ਜੋ ਕਿ ਡਿਊਟੀ ਤੋਂ ਘਰ ਵਾਪਸ ਜਾ ਰਿਹਾ ਸੀ। ਰਸਤੇ ਦੇ ਵਿੱਚ ਡਰਾਈਵ ਕਰ ਰਿਹਾ ਹੁੰਦਾ ਐਕਟਿਵਾ ਤੇ ਇਸ ਦੇ ਨਾਲ ਨਾਲ ਇੱਕ ਗੱਡੀ ਚੱਲ ਰਹੀ ਹੁੰਦੀ ਹੈ। ਗੱਡੀ ਓਵਰ ਸਪੀਡ ਹੁੰਦੀ ਹੈ, ਗੱਡੀ ਦਾ ਡਰਾਈਵਰ ਥੋੜਾ ਰੈਸ਼ ਡਰਾਈਵਿੰਗ ਕਰ ਰਿਹਾ ਹੁੰਦਾ ਤੇ ਇਹ ਪੁਲਿਸ ਕਾਂਸਟੇਬਲ ਹੋਣ ਦੇ ਨਾਤੇ ਉਸ ਨੂੰ ਕਹਿੰਦਾ ਹੈ ਕਿ ਗੱਡੀ ਦੀ ਸਪੀਡ ਹੌਲੀ ਰੱਖੋ ਤੇ ਰੂਲਸ ਦੇ ਹਿਸਾਬ ਦੇ ਨਾਲ ਗੱਡੀ ਚਲਾਓ, ਪਰ ਗੱਡੀ ਦਾ ਡਰਾਈਵਰ ਕਦੋਂ ਹੈਵਾਨ ਦਾ ਰੂਪ ਧਾਰਨ ਕਰ ਲੈਂਦਾ ਹੈ, ਪਤਾ ਨਹੀਂ ਲੱਗਦਾ। ਸੀਸੀਟੀਵੀ ਫੁਟੇਜ ਵਿੱਚ ਤੁਸੀਂ ਦੇਖੋ ਕਿੱਦਾਂ ਇਹ ਗੱਡੀ ਵਾਲਾ ਮਨ ਦੇ ਵਿੱਚ ਰੰਜਿਸ਼ ਰੱਖ ਲੈਂਦਾ ਹੈ ਤੇ ਇਸ ਕਾਂਸਟੇਬਲ ਨੂੰ ਪਿੱਛੋਂ ਧੱਕਾ ਮਾਰ ਦਿੰਦਾ ਹੈ, ਚਲਦੀ ਐਕਟਿਵਾ ਨੂੰ ਧੱਕਾ ਮਾਰ ਦਿੰਦਾ, ਟੱਕਰ ਮਾਰ ਦਿੰਦਾ, ਜਿਸ ਤੋਂ ਬਾਅਦ ਪੁਲਿਸ ਕਾਂਸਟੇਬਲ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਜਦੋਂ ਔਨ ਡਿਊਟੀ ਕਾਂਸਟੇਬਲ ਆਪਣੀ ਬਾਈਕ ਤੇ ਨੰਗਾਲੋਈ ਪੁਲਿਸ ਸਟੇਸ਼ਨ ਰੇਲਵੇ ਰੋਡ ਦੇ ਵੱਲ ਜਾ ਰਿਹਾ ਹੁੰਦਾ ਹੈ, ਤਾਂ ਇੱਥੇ ਦਿੱਲੀ ਪੁਲਿਸ ਦਾ ਬਿਆਨ ਹੈ, ਉਹਨਾਂ ਨੇ ਕਿਹਾ ਕਿ 30 ਸਾਲ ਦਾ ਕਾਂਸਟੇਬਲ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ, ਜੋ ਕਿ ਸਿਵਲ ਡਰੈਸ ਦੇ ਵਿੱਚ ਸੀ, ਤੇਜ਼ ਰਫ਼ਤਾਰ ਇੱਕ ਕਾਰ ਨੂੰ ਜਾਂਦੇ ਦੇਖਿਆ ਗਿਆ। ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਹੈ ਇਹ ਹਾਦਸਾ ਵਾਪਰਿਆ। ਲਾਪਰਵਾਹੀ ਨਾਲ ਇਹ ਡਰਾਈਵਰ ਗੱਡੀ ਚਲਾ ਰਿਹਾ ਸੀ ਤੇ ਕਾਂਸਟੇਬਲ ਸੰਦੀਪ ਨੇ ਉਹਨੂੰ ਰੋਕਿਆ ਤੇ ਸਪੀਡ ਘੱਟ ਕਰਨ ਲਈ ਕਿਹਾ। ਇਸ ਗੱਲ ਤੇ ਡਰਾਈਵਰ ਨੇ ਅਚਾਨਕ ਆਪਣੀ ਸਪੀਡ ਵਧਾ ਦਿੱਤੀ ਤੇ ਕਾਂਸਟੇਬਲ ਦੀ ਬਾਈਕ ਨੂੰ ਪਿੱਛੋਂ ਹੀ ਟੱਕਰ ਮਾਰ ਦਿੱਤੀ। ਫਿਰ ਕਾਂਸਟੇਬਲ ਨੂੰ ਬਾਈਕ ਜਿਹੜਾ ਉਹਦੇ ਨਾਲ ਹੀ ਸੜਕ ਦੇ ਉੱਤੇ 10 ਮੀਟਰ ਤੱਕ ਘਸੀਟਿਆ ਗਿਆ ਤੇ ਫਿਰ ਕਾਰ ਦੂਜੀ ਕਾਰ ਟਕਰਾ ਜਾਂਦੀ ਹੈ। ਘਟਨਾ ਤੋਂ ਬਾਅਦ ਆਰੋਪੀ ਫਰਾਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਉੱਥੇ ਹੀ ਇਸ ਪੁਲਿਸ ਕਾਂਸਟੇਬਲ ਦੇ ਹੱਤਿਆ ਦੇ ਮਾਮਲੇ ਦੇ ਵਿੱਚ ਹੁਣ ਦੋ ਲੋਕ ਫਰਾਰ ਦੱਸੇ ਜਾ ਰਹੇ ਨੇ ਤੇ ਉੱਥੇ ਹੀ ਸੰਦੀਪ ਇਸ ਕਾਂਸਟੇਬਲ ਨੂੰ ਉਸੇ ਵੇਲੇ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਬਾਅਦ ਦੇ ਵਿੱਚ ਇੱਥੋਂ ਦੇ ਹੋਰ ਜਿਹੜੇ ਰੈਫਰ ਕਰ ਦਿੱਤੇ ਨੇ ਜਾਂਦੇ ਨੇ ਹਸਪਤਾਲ ਦੇ ਵਿੱਚ, ਉਹਨਾਂ ਨੂੰ ਸਿਰ ਦੇ ਵਿੱਚ ਕਈ ਸੱਟਾਂ ਲੱਗੀਆਂ ਨੇ ਤੇ ਨਾਲ ਹੀ ਉਹਨਾਂ ਦੀ ਤੁਹਾਨੂੰ ਦੱਸ ਦਈਏ ਮੌਤ ਵੀ ਹੋ ਗਈ ਹੈ। ਪੁਲਿਸ ਨੇ ਕਾਰ ਤੇ ਕਾਂਸਟੇਬਲ ਦੀ ਬਾਈਕ ਬਰਾਮਦ ਕਰ ਲਈ ਹੈ। ਪੁਲਿਸ ਨੇ ਦੱਸਿਆ ਕਿ ਇੱਥੇ ਬੀਐਨਐਸ ਦੀ ਧਾਰਾ 103 ਤਹਿਤ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ ਤੇ ਜਾਂਚ ਪੜਤਾਲ ਸ਼ੁਰੂ ਹੋ ਚੁੱਕੀ ਹੈ। ਤਾਂ ਸੜਕੀ ਹਾਦਸੇ ਜਿੱਥੇ ਇੱਕ ਪਾਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤਸਵੀਰਾਂ ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਹੈ, ਇਸ ਨੇ ਵੀ ਇੱਕ ਵਾਰੀ ਸਾਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਗੱਲ ਹੀ ਕੁਝ ਅਜਿਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ, ਇੱਕ ਸਿਵਲ ਵਰਦੀ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ ਹੈ ਜੋ ਕਿ ਡਿਊਟੀ ਤੋਂ ਘਰ ਵਾਪਸ ਜਾ ਰਿਹਾ ਸੀ। ਰਸਤੇ ਦੇ ਵਿੱਚ ਡਰਾਈਵ ਕਰ ਰਿਹਾ ਹੁੰਦਾ ਐਕਟਿਵਾ ਤੇ ਇਸ ਦੇ ਨਾਲ ਨਾਲ ਇੱਕ ਗੱਡੀ ਚੱਲ ਰਹੀ ਹੁੰਦੀ ਹੈ। ਗੱਡੀ ਓਵਰ ਸਪੀਡ ਹੁੰਦੀ ਹੈ, ਗੱਡੀ ਦਾ ਡਰਾਈਵਰ ਥੋੜਾ ਰੈਸ਼ ਡਰਾਈਵਿੰਗ ਕਰ ਰਿਹਾ ਹੁੰਦਾ ਤੇ ਇਹ ਪੁਲਿਸ ਕਾਂਸਟੇਬਲ ਹੋਣ ਦੇ ਨਾਤੇ ਉਸ ਨੂੰ ਕਹਿੰਦਾ ਹੈ ਕਿ ਗੱਡੀ ਦੀ ਸਪੀਡ ਹੌਲੀ ਰੱਖੋ ਤੇ ਰੂਲਸ ਦੇ ਹਿਸਾਬ ਦੇ ਨਾਲ ਗੱਡੀ ਚਲਾਓ, ਪਰ ਗੱਡੀ ਦਾ ਡਰਾਈਵਰ ਕਦੋਂ ਹੈਵਾਨ ਦਾ ਰੂਪ ਧਾਰਨ ਕਰ ਲੈਂਦਾ ਹੈ, ਪਤਾ ਨਹੀਂ ਲੱਗਦਾ। ਸੀਸੀਟੀਵੀ ਫੁਟੇਜ ਵਿੱਚ ਤੁਸੀਂ ਦੇਖੋ ਕਿੱਦਾਂ ਇਹ ਗੱਡੀ ਵਾਲਾ ਮਨ ਦੇ ਵਿੱਚ ਰੰਜਿਸ਼ ਰੱਖ ਲੈਂਦਾ ਹੈ ਤੇ ਇਸ ਕਾਂਸਟੇਬਲ ਨੂੰ ਪਿੱਛੋਂ ਧੱਕਾ ਮਾਰ ਦਿੰਦਾ ਹੈ, ਚਲਦੀ ਐਕਟਿਵਾ ਨੂੰ ਧੱਕਾ ਮਾਰ ਦਿੰਦਾ, ਟੱਕਰ ਮਾਰ ਦਿੰਦਾ, ਜਿਸ ਤੋਂ ਬਾਅਦ ਪੁਲਿਸ ਕਾਂਸਟੇਬਲ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਜਦੋਂ ਔਨ ਡਿਊਟੀ ਕਾਂਸਟੇਬਲ ਆਪਣੀ ਬਾਈਕ ਤੇ ਨੰਗਾਲੋਈ ਪੁਲਿਸ ਸਟੇਸ਼ਨ ਰੇਲਵੇ ਰੋਡ ਦੇ ਵੱਲ ਜਾ ਰਿਹਾ ਹੁੰਦਾ ਹੈ, ਤਾਂ ਇੱਥੇ ਦਿੱਲੀ ਪੁਲਿਸ ਦਾ ਬਿਆਨ ਹੈ, ਉਹਨਾਂ ਨੇ ਕਿਹਾ ਕਿ 30 ਸਾਲ ਦਾ ਕਾਂਸਟੇਬਲ, ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ, ਜੋ ਕਿ ਸਿਵਲ ਡਰੈਸ ਦੇ ਵਿੱਚ ਸੀ, ਤੇਜ਼ ਰਫ਼ਤਾਰ ਇੱਕ ਕਾਰ ਨੂੰ ਜਾਂਦੇ ਦੇਖਿਆ ਗਿਆ। ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਹੈ ਇਹ ਹਾਦਸਾ ਵਾਪਰਿਆ। ਲਾਪਰਵਾਹੀ ਨਾਲ ਇਹ ਡਰਾਈਵਰ ਗੱਡੀ ਚਲਾ ਰਿਹਾ ਸੀ ਤੇ ਕਾਂਸਟੇਬਲ ਸੰਦੀਪ ਨੇ ਉਹਨੂੰ ਰੋਕਿਆ ਤੇ ਸਪੀਡ ਘੱਟ ਕਰਨ ਲਈ ਕਿਹਾ। ਇਸ ਗੱਲ ਤੇ ਡਰਾਈਵਰ ਨੇ ਅਚਾਨਕ ਆਪਣੀ ਸਪੀਡ ਵਧਾ ਦਿੱਤੀ ਤੇ ਕਾਂਸਟੇਬਲ ਦੀ ਬਾਈਕ ਨੂੰ ਪਿੱਛੋਂ ਹੀ ਟੱਕਰ ਮਾਰ ਦਿੱਤੀ। ਫਿਰ ਕਾਂਸਟੇਬਲ ਨੂੰ ਬਾਈਕ ਜਿਹੜਾ ਉਹਦੇ ਨਾਲ ਹੀ ਸੜਕ ਦੇ ਉੱਤੇ 10 ਮੀਟਰ ਤੱਕ ਘਸੀਟਿਆ ਗਿਆ ਤੇ ਫਿਰ ਕਾਰ ਦੂਜੀ ਕਾਰ ਟਕਰਾ ਜਾਂਦੀ ਹੈ। ਘਟਨਾ ਤੋਂ ਬਾਅਦ ਆਰੋਪੀ ਫਰਾਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਉੱਥੇ ਹੀ ਇਸ ਪੁਲਿਸ ਕਾਂਸਟੇਬਲ ਦੇ ਹੱਤਿਆ ਦੇ ਮਾਮਲੇ ਦੇ ਵਿੱਚ ਹੁਣ ਦੋ ਲੋਕ ਫਰਾਰ ਦੱਸੇ ਜਾ ਰਹੇ ਨੇ ਤੇ ਉੱਥੇ ਹੀ ਸੰਦੀਪ ਇਸ ਕਾਂਸਟੇਬਲ ਨੂੰ ਉਸੇ ਵੇਲੇ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਬਾਅਦ ਦੇ ਵਿੱਚ ਇੱਥੋਂ ਦੇ ਹੋਰ ਜਿਹੜੇ ਰੈਫਰ ਕਰ ਦਿੱਤੇ ਨੇ ਜਾਂਦੇ ਨੇ ਹਸਪਤਾਲ ਦੇ ਵਿੱਚ, ਉਹਨਾਂ ਨੂੰ ਸਿਰ ਦੇ ਵਿੱਚ ਕਈ ਸੱਟਾਂ ਲੱਗੀਆਂ ਨੇ ਤੇ ਨਾਲ ਹੀ ਉਹਨਾਂ ਦੀ ਤੁਹਾਨੂੰ ਦੱਸ ਦਈਏ ਮੌਤ ਵੀ ਹੋ ਗਈ ਹੈ। ਪੁਲਿਸ ਨੇ ਕਾਰ ਤੇ ਕਾਂਸਟੇਬਲ ਦੀ ਬਾਈਕ ਬਰਾਮਦ ਕਰ ਲਈ ਹੈ। ਪੁਲਿਸ ਨੇ ਦੱਸਿਆ ਕਿ ਇੱਥੇ BNS ਦੀ ਧਾਰਾ 103 ਤਹਿਤ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ ਤੇ ਜਾਂਚ ਪੜਤਾਲ ਸ਼ੁਰੂ ਹੋ ਚੁੱਕੀ ਹੈ। ਤਾਂ ਸੜਕੀ ਹਾਦਸੇ ਜਿੱਥੇ ਇੱਕ ਪਾਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤਸਵੀਰਾਂ CCTV footage ਜੋ ਸਾਹਮਣੇ ਆਈ ਹੈ, ਇਸਨੇ ਵੀ ਇੱਕ ਵਾਰੀ ਸਾਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਗੱਲ ਹੀ ਕੁਝ ਅਜਿਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ, ਇੱਕ ਸਿਵਲ ਵਰਦੀ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ ਹੈ ਜੋ ਕਿ ਡਿਊਟੀ ਤੋਂ ਘਰ ਵਾਪਸ ਜਾ ਰਿਹਾ ਸੀ। ਰਸਤੇ ਦੇ ਵਿੱਚ ਡਰਾਈਵ ਕਰ ਰਿਹਾ ਹੁੰਦਾ ਐਕਟਿਵਾ ਤੇ ਇਸ ਦੇ ਨਾਲ ਨਾਲ ਇੱਕ ਗੱਡੀ ਚੱਲ ਰਹੀ ਹੁੰਦੀ ਹੈ। ਗੱਡੀ ਓਵਰ ਸਪੀਡ ਹੁੰਦੀ ਹੈ, ਗੱਡੀ ਦਾ ਡਰਾਈਵਰ ਥੋੜਾ ਰੈਸ਼ ਡਰਾਈਵਿੰਗ ਕਰ ਰਿਹਾ ਹੁੰਦਾ ਤੇ ਇਹ ਪੁਲਿਸ ਕਾਂਸਟੇਬਲ ਹੋਣ ਦੇ ਨਾਤੇ ਉਸ ਨੂੰ ਕਹਿੰਦਾ ਹੈ ਕਿ ਗੱਡੀ ਦੀ ਸਪੀਡ ਹੌਲੀ ਰੱਖੋ ਤੇ ਰੂਲਸ ਦੇ ਹਿਸਾਬ ਦੇ ਨਾਲ ਗੱਡੀ ਚਲਾਓ। ਪਰ ਗੱਡੀ ਦਾ ਡਰਾਈਵਰ ਕਦੋਂ ਹੈਵਾਨ ਦਾ ਰੂਪ ਧਾਰਨ ਕਰ ਲੈਂਦਾ ਹੈ, ਪਤਾ ਨਹੀਂ ਲੱਗਦਾ। CCTV footage ਵਿੱਚ ਤੁਸੀਂ ਦੇਖੋ ਕਿੱਦਾਂ ਇਹ ਗੱਡੀ ਵਾਲਾ ਮਨ ਦੇ ਵਿੱਚ ਰੰਜਿਸ਼ ਰੱਖ ਲੈਂਦਾ ਹੈ ਤੇ ਇਸ ਕਾਂਸਟੇਬਲ ਨੂੰ ਪਿੱਛੋਂ ਧੱਕਾ ਮਾਰ ਦਿੰਦਾ ਹੈ, ਚਲਦੀ ਐਕਟਿਵਾ ਨੂੰ ਧੱਕਾ ਮਾਰ ਦਿੰਦਾ, ਟੱਕਰ ਮਾਰ ਦਿੰਦਾ, ਜਿਸ ਤੋਂ ਬਾਅਦ ਪੁਲਿਸ ਕਾਂਸਟੇਬਲ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਜਦੋਂ ਔਨ ਡਿਊਟੀ ਕਾਂਸਟੇਬਲ ਆਪਣੀ ਬਾਈਕ ਤੇ ਨੰਗਾਲੋਈ ਪੁਲਿਸ ਸਟੇਸ਼ਨ ਰੇਲਵੇ ਰੋਡ ਦੇ ਵੱਲ ਜਾ ਰਿਹਾ ਹੁੰਦਾ ਹੈ ਤਾਂ ਇੱਥੇ ਦਿੱਲੀ ਪੁਲਿਸ ਦਾ ਬਿਆਨ ਹੈ, ਉਹਨਾਂ ਨੇ ਕਿਹਾ ਕਿ 30 ਸਾਲ ਦਾ ਕਾਂਸਟੇਬਲ, ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ, ਜੋ ਕਿ ਸਿਵਲ ਡਰੈਸ ਦੇ ਵਿੱਚ ਸੀ, ਤੇਜ਼ ਰਫ਼ਤਾਰ ਇੱਕ ਕਾਰ ਨੂੰ ਜਾਂਦੇ ਦੇਖਿਆ ਗਿਆ। ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਹੈ ਇਹ ਹਾਦਸਾ ਵਾਪਰਿਆ। ਲਾਪਰਵਾਹੀ ਨਾਲ ਇਹ ਡਰਾਈਵਰ ਗੱਡੀ ਚਲਾ ਰਿਹਾ ਸੀ ਤੇ ਕਾਂਸਟੇਬਲ ਸੰਦੀਪ ਨੇ ਉਹਨੂੰ ਰੋਕਿਆ ਤੇ ਸਪੀਡ ਘੱਟ ਕਰਨ ਲਈ ਕਿਹਾ। ਇਸ ਗੱਲ ਤੇ ਡਰਾਈਵਰ ਨੇ ਅਚਾਨਕ ਆਪਣੀ ਸਪੀਡ ਵਧਾ ਦਿੱਤੀ ਤੇ ਕਾਂਸਟੇਬਲ ਦੀ ਬਾਈਕ ਨੂੰ ਪਿੱਛੋਂ ਹੀ ਟੱਕਰ ਮਾਰ ਦਿੱਤੀ। ਫਿਰ ਕਾਂਸਟੇਬਲ ਨੂੰ ਬਾਈਕ ਜਿਹੜਾ ਉਹਦੇ ਨਾਲ ਹੀ ਸੜਕ ਦੇ ਉੱਤੇ 10 ਮੀਟਰ ਤੱਕ ਘਸੀਟਿਆ।